ਕਾਤਲ ਰੁਪਿੰਦਰ ਬਾਰੇ ਵੱਡਾ ਖੁਲਾਸਾ ਹੋਇਆ ਕਿ ਉਹ ਬਾਬਾ ਵੀ ਚੱਕਿਆ ਜਾਊਗਾ ਜਿਹੜੇ ਬਾਬੇ ਦੇ ਕੋਲ ਰੁਪਿੰਦਰ ਜਾਂਦੀ ਸੀ ਤੇ ਸੁੱਖਣ ਵਾਲੇ ਵਾਲੇ ਕੁਲਦੀਪ ਸਿੰਘ ਦਾ ਘਰ ਤਬਾਹ ਕਰ ਦਿੱਤਾ। ਬਾਬਿਆਂ ਨੇ ਅਜਿਹੇ ਬਹੁਤ ਲੋਕ ਆ ਜਿਨ੍ਹਾਂ ਦੇ ਘਰ ਤਬਾਹ ਕਰ ਦਿੱਤੇ, ਪਰ ਕੁੜੀਆਂ ਤੇ ਔਰਤਾਂ ਪਿੱਛੇ ਨਹੀਂ ਹਟਦੀਆਂ। ਆਪਾਂ ਆਮ ਪਹਿਲਾਂ ਵੇਖਦੇ ਸੀ ਕਿ ਅਨਪੜ੍ਹਤਾ ਸਭ ਤੋਂ ਵੱਡਾ ਕਾਰਨ ਆ ਬਾਬਿਆਂ ਦੇ ਪਿੱਛੇ ਲੱਗਣ ਦਾ, ਪਰ ਰੁਪਿੰਦਰ ਜਿਹੜੀ ਕ੍ਰਿਮੀਨਲਿਜ਼ਮ ਦਾ ਪੜ੍ਹਾਈ ਕਰਕੇ ਵਿਦੇਸ਼ ਤੋਂ ਆਈ ਸੀ, ਇਹਨਾਂ ਨੂੰ ਵੀ ਬਾਬਿਆਂ ਨੇ ਆਪਦੇ ਪਿੱਛੇ ਲਾ ਲਿਆ ਕਿ ਜਿਹੜਾ ਇਹਦਾ ਪ੍ਰੇਮੀ ਸੀ ਹਰਕਮਲਪ੍ਰੀਤ ਸਿੰਘ, ਉਹਨੇ ਬਾਬਿਆਂ ਤੋਂ ਇਹਨੂੰ ਕੁਝ ਕਰਾ ਕੇ ਪਾਤਾ, ਕਾਲਾ ਇਲਮ ਕਰਾਇਆ ਸੀ, ਜਿਹੜੀ ਉਹਦੇ ਪਿੱਛੇ ਲੱਗ ਗਈ ਸੀ ਤੇ ਉਹਦੇ ਹੀ ਗੁਣ ਗਾਉਂਦੀ ਸੀ, ਆਪਣੇ ਘਰ ਵਾਲੇ ਨੂੰ ਭੁੱਲ ਗਈ ਸੀ ਜਿਹਨੂੰ ਇੰਨਾ ਪਹਿਲਾਂ ਇਹ ਇੱਜ਼ਤ ਮਾਣ ਕਰਦੀ ਸੀ। ਹਰ ਕੋਈ ਇਹੀ ਜਿਹੜੀ ਗੱਲ ਆਖ ਰਿਹਾ ਸੀ, ਕਿਉਂਕਿ ਇਹਨਾਂ ਦੇ ਘਰੇ ਕੁੜੀ ਜਿਹੜਾ ਕੰਮ ਕਰਦੀ ਸੀ ਉਹ ਵੀ ਕਹਿੰਦੀ ਸਾਨੂੰ ਯਕੀਨ ਨਹੀਂ ਹੋ ਰਿਹਾ, ਇੰਨਾ ਮਿੱਠਾ ਬੋਲਦੀ ਸੀ, ਮੈਨੂੰ ਵੀ ਜੀ ਤੋਂ ਬਿਨਾਂ ਨਹੀਂ ਬੋਲਦੀ ਸੀ, ਤੇ ਇਹਦੇ ਦਿਮਾਗ ਦੇ ਵਿੱਚ ਐਡਾ ਵਹਿਸ਼ੀਪੁਣਾ ਕਿਵੇਂ ਆ ਗਿਆ। ਪਰ ਜਿਵੇਂ ਜਿਵੇਂ ਕੇਸ ਦੀਆਂ ਪਰਤਾਂ ਖੁੱਲ ਰਹੀਆਂ, ਨਵੇਂ ਨਵੇਂ ਜਿਹੜੇ ਚੀਜ਼ਾਂ ਸਾਹਮਣੇ ਆ ਰਹੀਆਂ, ਕਿ ਇਹ ਕਿਸੇ ਬਾਬੇ ਦੇ ਚੁੱਕਣਾ ਦੇ ਵਿੱਚ ਆ ਗਈ। ਇਹਦਾ ਜਿਹੜਾ ਪ੍ਰੇਮੀ ਹਰਕਮਲਪ੍ਰੀਤ ਸਿੰਘ ਸੀ, ਉਹਨੇ ਕੋਈ ਜਿਵੇਂ ਆਮ ਵੇਖੀਦਾ ਬਾਬਿਆਂ ਤੋਂ ਇਹਦਾ ਕੋਈ ਪਾਕ ਕਰਾਇਆ, ਕੋਈ ਇਲਮ ਪੜ੍ਹਾਇਆ ਸੀ ਜਿਹੜਾ ਉਹਦੇ ਪਿੱਛੇ ਲੱਗ ਗਈ, ਕਿਉਂਕਿ ਉਹ ਸਿਰੇ ਦਾ ਨੰਗ ਸੀ, ਨਾ ਉਹਦੇ ਕੋਲੇ ਜ਼ਮੀਨ ਸੀ ਜਾਂ ਜਾਇਦਾਦ ਸੀ। ਉਹਦੇ ਪਿੱਛੇ ਲੱਗ ਕੇ ਇਹਨੇ ਆਪਦਾ ਹੱਸਦਾ ਵਸਦਾ ਘਰ ਰੁਪਿੰਦਰ ਕੌਰ ਨੇ ਪੱਟ ਲਿਆ। ਜਿੱਥੇ ਆਪਦਾ ਘਰ ਪੱਟਿਆ, ਉੱਥੇ ਆਪਦੇ ਮਾਂ ਪਿਓ ਦੀ ਵੀ ਬਹੁਤ ਇਹਨੇ ਬੇਇੱਜ਼ਤੀ ਕਰਵਾਈ, ਉੱਥੇ ਉਹ ਵੀ ਘਰੋਂ ਬਾਹਰ ਨਿਕਲਣ ਜੋਗੇ ਨਹੀਂ ਛੱਡੇ। ਤੇ ਜਦੋਂ ਕਿਸੇ ਧੀ ਪੁੱਤ ਨੂੰ ਉਹਦਾ ਮਾਂ-ਬਾਪ ਇਹ ਕਹਿ ਦੇ ਕਿ ਸਾਡਾ ਇਹ ਪੁੱਤ ਹੀ ਨਹੀਂ, ਬੇਦਖਲ ਕਰਦੇ, ਤੇ ਫੇਰ ਫੇਰ ਬੰਦੇ ਨੂੰ ਜਿਹੜਾ ਆਪਾਂ ਸਮਝਦੇ ਹਾਂ ਕਿ ਉਹਦਾ ਜ਼ਿੰਦਗੀ ਦੇ ਵਿੱਚ ਜਿਉਣਾ ਜਿਹੜਾ ਜਿਉਣਾ ਨਹੀਂ ਰਹਿੰਦਾ, ਮਰਨ ਹੋ ਜਾਂਦਾ। ਹੁਣ ਇਹ ਜੇਲ੍ਹ ਦੇ ਵਿੱਚ ਬੈਠੀ ਆ, ਜਿੱਥੇ ਇਹਨੂੰ ਸਾਰੇ ਜੱਗ ਨੇ ਜਿੱਥੇ ਲਾਹਨਤਾਂ ਪਾਈਆਂ, ਉੱਥੇ ਹੀ ਸਭ ਤੋਂ ਵੱਡੀ ਗੱਲ ਕਿ ਇਹ ਘਟੀਆ ਘਟੀਆ ਔਰਤ ਹੁਣ ਕਿਸੇ ਪਾਸੇ ਜੋਗੀ ਨਹੀਂ ਰਹੀ, ਕਿਉਂਕਿ ਇਹਦਾ ਜਿਹੜਾ ਆਸ਼ਕ ਆ ਉਹ ਕਹਿੰਦਾ ਕਿ ਮੈਨੂੰ ਤਾਂ ਉਕਸਾਇਆ ਹੀ ਇਹਨੇ ਸੀ, ਪਹਿਲਾਂ ਇਹਨੇ ਸਾਰੀ ਵਾਰਦਾਤ ਨੂੰ ਅੰਜਾਮ ਇਹਨੇ ਦੇਣਾ ਸੀ, ਤੇ ਉਹ ਕਹਿੰਦਾ ਮੈਂ ਤਾਂ ਹੱਥ ਵੀ ਨਹੀਂ ਲਾਇਆ ਗੁਰਵਿੰਦਰ ਨੂੰ, ਇਸੇ ਨੇ ਹੀ ਪਹਿਲਾਂ ਉਹਨੂੰ ਨਸ਼ੇ ਦੀਆਂ ਗੋਲੀਆਂ ਦਿੱਤੀਆਂ ਤੇ ਬਾਅਦ ਦੇ ਵਿੱਚ ਇਹਨੇ ਲੱਤਾਂ ਫੜ ਕੇ ਉਹਦਾ ਸਿਰ ਜਿਹੜਾ ਪਟਕ ਪਟਕ ਕੇ ਮਾਰਿਆ। ਪਰ ਆਪਾਂ ਅਣਜਾਣ ਨਹੀਂ, ਆਪਾਂ ਵੀ ਦੁਨੀਆਦਾਰੀ 'ਚ ਵਿਚਰਦੇ, ਆਪਾਂ ਨੂੰ ਪਤਾ ਕਿ ਇੱਕ ਮੁੰਡਾ ਭਾਵੇਂ ਜਿੰਨਾ ਮਰਜ਼ੀ ਉਹਦੀ ਜਿਹੜੀ ਹਾਲਤ ਖਰਾਬ ਹੋਈ ਹੋਵੇ, ਪਰ ਕੁੜੀ ਦੇ ਕੁੜੀ ਉਹਨੂੰ ਮਾਰ ਨਹੀਂ ਸਕਦੀ। ਇਸ ਕਰਕੇ ਜਿਹੜਾ ਉਹਦਾ ਪ੍ਰੇਮੀ ਆ ਹਰਕਮਲਪ੍ਰੀਤ ਸਿੰਘ, ਉਹ ਵੀ ਬਰਾਬਰ ਦਾ ਭਾਗੀਦਾਰ ਆ। ਪਰ ਇਹ ਗੱਲ ਜ਼ਰੂਰ ਆ ਕਿ ਇਹਨੇ ਲੱਤਾਂ ਫੜੀਆਂ ਤੇ ਉਹਨੇ ਉਹਦਾ ਸਿਰ ਆ ਜਿਹੜਾ ਉਹ ਕੰਧ 'ਚ ਮਾਰ-ਮਾਰ ਕੇ ਬੜੀ ਬੇਰਹਿਮੀ ਦੇ ਨਾਲ ਉਹ ਬੇਹੱਦ ਸ਼ਰੀਫ ਇਨਸਾਨ ਸੁੱਖਣ ਵਾਲੇ ਵਾਲਾ ਮੁੰਡਾ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ। ਪਰ ਜਿਹੜੀ ਗੱਲ ਹੁਣ ਇੱਕ ਹੋਰ ਸਾਹਮਣੇ ਆਈ ਆ ਬਾਬੇ ਦਾ ਕੀ ਜ਼ਿਕਰ ਸੀ? ਬਾਬਿਆਂ ਨੇ ਘਰ ਬਰਬਾਦ ਕਰ ਦਿੱਤੇ। ਕੀ ਹੁਣ ਬਾਬਿਆਂ ਦਾ ਜਦੋਂ ਐਂਗਲ ਨਾਲ ਜੁੜ ਜੂਗਾ, ਕੀ ਇਹਦਾ ਦੋਸ਼ ਘਟ ਜੂਗਾ? ਕਿਉਂਕਿ ਜਿਹੜੇ ਸਿਆਣੇ ਲੋਕ ਆ ਉਹ ਇਹ ਮੰਨਦੇ ਹੀ ਨਹੀਂ, ਉਹ ਮੰਨਦੇ ਹੀ ਨਹੀਂ ਕਿ ਕੋਈ ਟੂਣਾ ਟੰਮਣ ਵੱਸੀਕਰਨ ਜਾਂ ਕੁਝ ਵੀ ਊਂਟ ਪ੍ਰਾਂਤ ਇਹ ਚੀਜ਼ਾਂ ਹੁੰਦੀਆਂ। ਪਰ ਇਹ ਆਪਣੇ ਆਪ ਨੂੰ ਹੁਣ ਇਹ ਕਹਿ ਕੇ ਜਿਹੜੀ ਇੱਕ ਰਾਹ ਲੱਭ ਰਹੀ ਆ ਕਿ ਮੈਂ ਬਾਬੇ ਵਾਲਾ ਐਂਗਲ ਜੋੜ ਦਿਆਂ ਤਾਂ ਕਿ ਮੇਰੇ ਉੱਤੇ ਜਿਹੜੇ ਕਟਾਸ਼ਕ ਹੋ ਰਹੇ ਆ, ਮੇਰੇ ਉੱਤੇ ਜਿਹੜਾ ਮੇਰੇ ਚਰਿੱਤਰ ਦੇ ਉੱਤੇ, ਮੇਰੇ ਮਾਂ ਪਿਓ ਦੇ ਉੱਤੇ, ਜਾਂ ਫਿਰ ਜਿਸ ਤਰੀਕੇ ਦੇ ਨਾਲ ਇਹਨੂੰ ਲਾਹਨਤਾਂ ਪੈ ਰਹੀਆਂ, ਕਿ ਉਹਦੇ ਬਚਣ ਦਾ ਇੱਕ ਇਹਨੇ ਜਿਹੜਾ ਰਾਹ ਲੱਭਿਆ। ਕਿਉਂਕਿ ਜਿੰਨੀ ਸ਼ਾਤਰ ਆ, ਸੀਆਈ ਸਟਾਫ ਵਾਲੇ ਵੀ ਕਹਿੰਦੇ ਆ ਕਿ ਸਾਡੇ ਕੋਲ ਵੱਡੇ ਤੋਂ ਵੱਡੇ ਕ੍ਰਿਮੀਨਲ, ਵੱਡੇ ਤੋਂ ਵੱਡੇ ਗੈਂਗਸਟਰ ਆ ਕੇ ਤੋਤੇ ਵਾਂਗ ਬੋਲਣ ਲੱਗ ਪੈਂਦੇ ਆ, ਪਰ ਇਹ ਐਡੀ ਜ਼ਿਆਦੇ ਦਿਮਾਗ ਦੀ ਤੇਜ਼ ਆ, ਵਿਦੇਸ਼ ਦੇ ਵਿੱਚ ਇਹ ਕ੍ਰਿਮੀਨਲਿਜ਼ਮ ਦੀ ਪੜ੍ਹਾਈ ਕਰਕੇ ਆਈ ਆ ਤੇ ਐਡੀ ਜ਼ਿਆਦੇ ਤੇਜ਼ ਆ, ਕਿਸੇ ਗੱਲ ਦੇ ਉੱਤੇ ਖੜਦੀ ਨਹੀਂ ਸੀ। ਤੇ ਜਿਹੜਾ ਇਹਦਾ ਪ੍ਰੇਮੀ ਆ ਹਰਕਮਲਪ੍ਰੀਤ ਸਿੰਘ, ਉਹਦੀ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਕੇਸ ਦੇ ਵਿੱਚ ਕੀ ਭੂਮਿਕਾ ਸੀ। ਪਹਿਲਾਂ ਉਹ ਸਾਰੇ ਕੇਸ ਦੇ ਵਿੱਚ ਉਹਦਾ ਕੋਈ ਲੈਣਾ ਦੇਣਾ ਹੈ ਹੀ ਨਹੀਂ ਸੀ, ਕਿਉਂਕਿ ਰੁਪਿੰਦਰ ਨੇ ਖੁਦ ਜ਼ਿੰਮੇਵਾਰੀ ਲੈ ਲਈ ਸੀ ਕਿ ਮੈਂ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰੂੰਗੀ। ਪਹਿਲਾਂ ਉਹਨੂੰ ਮੈਂ ਜਿਹੜੀਆਂ ਨੀਂਦ ਦੀਆਂ ਗੋਲੀਆਂ ਦੇ ਦੂੰਗੀ, ਉਸ ਤੋਂ ਬਾਅਦ ਜਦੋਂ ਉਹ ਬੇਹੋਸ਼ ਹੋ ਜਾਊਗਾ, ਫੇਰ ਇਹਨੇ ਕਿਹਾ ਕਿ ਮੈਂ ਉਸ ਤੋਂ ਬਾਅਦ ਜਿਹੜਾ ਉਹਨੂੰ ਗੁਰਵਿੰਦਰ ਨੂੰ ਇੰਜੈਕਸ਼ਨ ਲਾਉਂਗੀ, ਇੰਜੈਕਟ ਜਿਹੜਾ ਕਰੂੰਗੀ ਉਹ ਚਿੱਟੇ ਦਾ ਦੇਊਂਗੀ। ਜਦੋਂ ਉਹਦੇ ਇੰਜੈਕਸ਼ਨ ਲਾ ਦੂੰਗੀ, ਫੇਰ ਜਿਹੜਾ ਉਹਦਾ ਜਿਹੜਾ ਪੋਸਟਮਾਰਟਮ ਜਾਂ ਉਹਦਾ ਸਭ ਕੁਝ ਬਾਹਰ ਆਊਗਾ, ਫੇਰ ਇਹ ਕਹਿੰਦੀ ਕਿ ਉਹਨੂੰ ਲੋਕਾਂ ਨੂੰ ਇਹ ਲੱਗੂਗਾ ਕਿ ਜਿਹੜਾ ਗੁਰਵਿੰਦਰ ਸੀ ਉਹ ਨਸ਼ੇ ਦਾ ਸੇਵਨ ਕਰਦਾ ਸੀ ਤੇ ਓਵਰਡੋਜ਼ ਨਾਲ ਉਹਦਾ ਜਿਹੜੀ ਜਾਨ ਚਲੀ ਗਈ। ਐਡੀ ਜ਼ਿਆਦਾ ਸ਼ਾਤਰ ਸੀ, ਤੁਸੀਂ ਵੇਖੋ ਵੀ ਕਿੱਡਾ ਘਟੀਆ ਜਿਹੜਾ ਇਹ ਸਾਜ਼ਿਸ਼ਾਂ ਰਚ ਰਹੀ ਸੀ। ਇਹਦੀ ਸਹੇਲੀ ਦੇ ਹੀ ਦੱਸਣ ਮੁਤਾਬਕ ਕਈ ਲੋਕ ਕਹਿੰਦੇ ਆ ਕਿ ਚਲੋ ਮੌਕੇ ਤੇ ਕੋਈ ਇਨਸੀਡੈਂਟ ਹੀ ਇਹੋ ਜਿਹੇ ਹੋ ਗਏ ਤੇ ਡਰ ਦੇ ਕਾਰਨ ਜਾਂ ਇਹਨੇ ਡਰੀ ਹੋਈ ਨੇ ਜਿਹੜਾ ਉਹ ਮੁੰਡਾ ਗੁਰਵਿੰਦਰ ਸਿੰਘ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਪਰ ਅਜਿਹਾ ਕੁਝ ਨਹੀਂ ਸੀ। ਇਹਦੀ ਸਹੇਲੀ ਨੇ ਦੱਸਿਆ ਕਿ ਲਗਾਤਾਰ ਇਹਦੇ ਦਿਮਾਗ ਦੇ ਉੱਤੇ ਜਨੂਨ ਚੜਿਆ ਹੋਇਆ ਸੀ ਕਿ ਮੈਂ ਕਿਵੇਂ ਨਾ ਕਿਵੇਂ ਕਰਕੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਨਾ ਹੀ ਉਤਾਰਨਾ। ਪਤਾ ਨਹੀਂ ਉਹਨੇ ਭਲੇ ਮਾਨਸ ਇਨਸਾਫ ਨੇ ਇਨਸਾਨ ਨੇ ਕੀ ਇਹਦਾ ਗਵਾਇਆ ਸੀ, ਕੀ ਇਹਦੇ ਪੈਰ ਮਿੱਧਦਾ ਸੀ। ਜੇ ਇਹਨੂੰ ਨਹੀਂ ਚੰਗਾ ਲੱਗਦਾ ਸੀ, ਕਿਸੇ ਹੋਰ ਨਾਲ ਖੇਹ ਖਾਣੀ ਸੀ, ਇਹਨੇ ਤਲਾਕ ਲੈ ਲੈਂਦੀ। ਉਹਦੇ ਘਰ ਦੇ ਵੀ ਕਹਿੰਦੇ ਕਿ ਅਸੀਂ ਪੈਸਾ ਧੇਲਾ ਵੀ ਦੇਣ ਨੂੰ ਤਿਆਰ ਸੀ, ਸਾਡਾ ਇਕਲੌਤਾ ਪੁੱਤਰ ਸੀ, ਪਰਮਾਤਮਾ ਨੇ ਦਿੱਤੀ ਸਾਨੂੰ ਸਭ ਕੁਝ ਚੀਜ਼ਾਂ ਸੀ। ਗੁਰਵਿੰਦਰ ਦੇ ਪੈਸੇ ਨਾਲ ਹੀ ਬਾਬਿਆਂ ਦੇ ਕੋਲ ਜਾਂਦੀ ਸੀ, ਫਿਰ ਉਹ ਬਾਬਿਆਂ ਤੋਂ ਹੀ ਕੋਈ ਊਟ ਪਟਾਂਗ ਕਰਾ ਕੇ ਤੇ ਉਹ ਵਿਚਾਰਾ ਬੇਹੱਦ ਸ਼ਰੀਫ ਇਨਸਾਨ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰ ਹੁਣ ਜਿਸ ਤਰੀਕੇ ਦੇ ਨਾਲ ਫਰੀਦਕੋਟ ਦਾ ਪ੍ਰਸ਼ਾਸਨ, ਗੁਰਵਿੰਦਰ ਦਾ ਬਾਪ ਲੱਗਾ ਹੋਇਆ, ਹੁਣ ਛੇਤੀ ਜਿਹੜੀ ਇਹਨੂੰ ਬਹੁਤ ਜਿਹੜੀ ਐਸੀ ਮਿਸਾਲੀ ਸਜ਼ਾ ਦਿੱਤੀ ਜਾਊਗੀ ਤਾਂ ਕਿ ਅੱਗੇ ਤੋਂ ਕਿਸੇ ਦੀ ਜੁਰਤ ਨਾ ਹੋਵੇ ਕਿਸੇ ਦਾ ਪੁੱਤ ਨੂੰ ਉਸੇ ਦੇ ਘਰ ਕਿਸੇ ਨਜਾਇਜ਼ ਰਿਸ਼ਤੇ ਕਰਕੇ ਮੌਤ ਦੇ ਘਾਟ ਉਤਾਰ ਦੇ।